ਡਾਕਟਰੀ ਇਲਾਜ ਜਾਂਦਾ ਨਹੀਂ ਸੀ ਡਾਕਟਰ ਕੋਲ ਤੇ ਉਹਦੇ ਭਾਜੀ ਨੇ ਹੀ ਉਹਨੂੰ ਦਵਾਈ ਦਵਾਈ ਲਿਆਉਂਦਾ ਸੀ। ਕਹਿੰਦਾ ਨਹੀਂ, ਡਾਕਟਰ ਕੋਲ ਨਹੀਂ ਮੈਂ ਜਾਣਾ, ਮੈਨੂੰ ਝੋਲਣਗੇ।
ਕਿ ਦੋ ਤਰੀਕ ਨੂੰ ਘਰੋਂ ਹੱਸਦੇ ਖੇਡਦੇ ਗਏ, ਰਾਤ ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ। ਉੱਥੇ ਜਾ ਕੇ ਜਿੱਦਣ ਦੇ ਗਏ ਉਦਣ ਦੇ ਬਿਮਾਰ, ਕੱਲ੍ਹ ਉਹ ਪੂਰੇ ਹੋ ਗਏ, ਅਟੈਕ ਹੀ ਹੋ ਗਿਆ।
ਮੰਗ ਤੇ ਹੁਣ ਇਹੋ ਹੀ ਆ, ਅਗਾਂਹ ਬੱਚੇ ਜਵਾਨ ਹੋਣ, ਕੋਈ ਨਾ ਕੋਈ ਸਰਕਾਰ ਵੱਲੋਂ ਕੋਈ ਮਦਦ ਕੀਤੀ ਜਾਵੇ, ਕੋਈ ਨੌਕਰੀ, ਕੋਈ ਤਰਸ ਕੀਤਾ ਜਾਵੇ ਪਰਿਵਾਰ ਦੇ।
ਪੰਜਾਬ ਤੋਂ ਰੋਜੀ ਰੋਟੀ ਕਮਾਉਣ ਗਏ ਵਿਦੇਸ਼ਾਂ ਵਿੱਚ ਪੰਜਾਬੀ ਨੌਜਵਾਨਾਂ ਦੀਆਂ ਮੌਤਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਅਤੇ ਅਜਿਹਾ ਹੀ ਇੱਕ ਹੋਰ ਤਾਜ਼ਾ ਮਾਮਲਾ TARN Taran ਜ਼ਿਲ੍ਹੇ ਦੇ ਅਧੀਨ ਪੈਂਦੇ ਕਸਬਾ ਭਿੱਖੀਵਿੰਡ ਤੋਂ ਸਾਹਮਣੇ ਆਇਆ, ਜਿੱਥੇ ਦੇ ਰਹਿਣ ਵਾਲੇ ਬੱਤੀ ਸਾਲਾ ਹਰਵਿੰਦਰ ਸਿੰਘ ਪੁੱਤਰ ਅਮਰੀਕ ਸਿੰਘ ਦੀ ਵਿਦੇਸ਼ ਪੁਰਤਗਾਲ ਵਿੱਚ ਮੌਤ ਹੋ ਜਾਣ ਦੇ ਦੁਖਦਾਈ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਨੌਜਵਾਨ ਨੂੰ ਅਜੇ ਵਿਦੇਸ਼ ਗਏ ਤਕਰੀਬਨ ਵੀਹ ਦਿਨ ਹੋਏ ਸਨ ਅਤੇ ਇਸ ਦੌਰਾਨ ਹਰਵਿੰਦਰ ਸਿੰਘ ਦੀ ਤਬੀਅਤ ਅਚਾਨਕ ਖਰਾਬ ਹੋ ਗਈ ਅਤੇ ਕੱਲ੍ਹ ਬਾਅਦ ਦੁਪਹਿਰ ਉਸ ਦੀ ਮੌਤ ਹੋ ਗਈ। ਇਸ ਮਾਮਲੇ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਮ੍ਰਿਤਕ ਹਰਵਿੰਦਰ ਸਿੰਘ ਦੀ ਪਤਨੀ ਪਵਨਦੀਪ ਕੌਰ ਅਤੇ ਮਾਂ ਸੁਖਬੀਰ ਕੌਰ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਸੁਖਬੀਰ ਕੌਰ।
ਜਿਹੜਾ ਲੜਕਾ ਵਿਦੇਸ਼ ਗਿਆ ਸੀਗਾ, ਕਿੱਦਣ ਗਿਆ ਸੀਗਾ?
ਅਹ ਅਹ ਵੀ- ਵੀਜ਼ਾ ਕਰੋਸ਼ੀਆ ਦਾ ਲੱਗਾ ਹੀ ਗਿਆ, ਪੁਰਤਗਾਲ ਸੀ।
ਕੀ ਨਾਮ ਸੀਗਾ?
ਹਰਵਿੰਦਰ ਸਿੰਘ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਬੇਟਾ ਸੀ।
ਤੇ ਡੈਥ ਕਿੱਦਾਂ ਹੋਈ ਹੈ?
ਅਹ ਉੱਥੇ ਜਾ ਕੇ ਰਸਤੇ 'ਚ ਕੋਈ ਢਿੱਲਾ ਹੋਇਆ, ਉੱਥੇ ਜਾ ਕੇ ਬੁਖਾਰ ਬਿਮਾਰ ਹੀ ਹੋਇਆ, ਬੁਖਾਰ ਹੀ ਚੜਿਆ ਸੀ, ਉੱਥੇ ਇਨਫੈਕਸ਼ਨ ਹੋ ਗਈ ਉਹਨੂੰ। ਅਹ ਅਹ ਡਾਕਟਰੀ ਇਲਾਜ ਜਾਂਦਾ ਨਹੀਂ ਸੀ ਡਾਕਟਰ ਕੋਲ ਤੇ ਉਹਦੇ ਭਾਜੀ ਨੇ ਹੀ ਉਹਨੂੰ ਦਵਾਈ ਦਵਾਈ ਲਿਆਉਂਦਾ ਸੀ।
ਤੇ ਉਹ ਡਾਕਟਰੀ ਇਲਾਜ ਵਗੈਰਾ ਉਧਰ ਚੱਲਿਆ?
ਹਾਂ, ਕਹਿੰਦਾ ਨਹੀਂ, ਡਾਕਟਰ ਕੋਲ ਨਹੀਂ ਮੈਂ ਜਾਣਾ, ਮੈਨੂੰ ਝੋਲਣਗੇ। ਹਾਂ ਆ ਗਿਆ ਸੀ, ਦੋ ਬੱਚੇ ਦੇ, ਇੱਕ ਬੇਟੀ ਹੈ, ਇੱਕ ਬੇਟਾ ਹੈ।
ਤੇ ਵੀਰ ਵਿਆਹਿਆ ਸੀ ਜਾਂ ਕੁਆਰਾ ਸੀ?
ਮੇਰਾ ਨਾਮ ਪਵਨਦੀਪ ਕੌਰ।
ਜਿਹੜੇ ਵੀਰ ਜੀ ਦੀ ਬਾਹਰ ਵਿਦੇਸ਼ ਦੇ ਵਿੱਚ ਡੈਥ, ਕੀ ਲੱਗਦੀ ਸੀ ਤੁਹਾਡੇ?
ਮੇਰੇ ਘਰ ਵਾਲਾ ਸੀ।
ਕੀ ਨਾਮ ਸੀਗਾ?
ਹਰਵਿੰਦਰ ਸਿੰਘ।
ਕੀ ਗੱਲ ਹੋਈ ਹੈ?
ਉਹ ਭਾਜੀ ਦੋ ਤਰੀਕ ਨੂੰ ਘਰੋਂ ਹੱਸਦੇ ਖੇਡਦੇ ਗਏ, ਰਾਤ ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ। ਉੱਥੇ ਜਾ ਕੇ ਜਿੱਦਣ ਦੇ ਗਏ ਉਦਣ ਦੇ ਬਿਮਾਰ, ਕੱਲ੍ਹ ਉਹ ਪੂਰੇ ਹੋ ਗਏ, ਅਟੈਕ ਹੀ ਹੋ ਗਿਆ।
ਕਿੰਨੀ ਕੁ ਉਮਰ ਸੀ ਵੀਰ ਦੀ?
ਉਹਨਾਂ ਦੀ ਬੱਤੀ ਸਾਲ ਸੀ।
ਕੋਈ ਪਤਾ ਲੱਗਾ ਵੀ ਕੀ ਕਾਰਨ ਰਿਹਾ ਹੈ ਮੌਤ ਦਾ?
ਕੁਛ ਪਤਾ ਨਹੀਂ ਲੱਗਾ ਕੀ ਕਾਰਨ ਹੋਇਆ। ਜਿਸ ਦਿਨ ਦੇ ਗਿਆ ਉਸ ਦਿਨ ਦੇ ਜਾ ਕੇ ਮੰਜੇ ਤੇ ਪੈ ਗਏ। ਕੁਛ ਪਤਾ ਨਹੀਂ ਲੱਗਾ ਸਾਨੂੰ ਕਿ ਉਹਨਾਂ ਨੂੰ ਕੀ ਹੋਇਆ।
ਤੁਹਾਨੂੰ ਬਾਡੀ ਨੂੰ ਪੰਜਾਬ ਲਿਆਉਣ ਲਈ ਕੁਛ ਕੀਤਾ ਜਾ ਰਿਹਾ ਜਾਂ?
ਹਾਂਜੀ, ਪੂਰੇ ਯਤਨ ਕੀਤੇ ਜਾ ਰਹੇ ਕਿ ਬੋਡੀ ਵਾਪਸ ਆਵੇ ਸਾਡੇ ਕੋਲ, ਕਿਉਂਕਿ ਹੁਣ ਤੇ ਸਾਡੇ ਕੋਲ ਉਹ ਹੀ ਆ। ਅਸੀਂ ਆਖਰੀ ਵਾਰੀ ਉਹ ਵੇਖਣਾ ਚਾਹੁੰਦੇ, ਵਾਪਸ ਆਉਣੀ ਚਾਹੀਦੀ।
ਮੇਰਾ ਨਾਮ ਦਵਿੰਦਰ ਸਿੰਘ ਹੈ।
ਪਿੰਡ ਕਿਹੜਾ ਵੀ?
ਭਿੱਖੀਵਿੰਡ।
ਇੱਕ ਜਿਹੜਾ ਨੌਜਵਾਨ ਭਿੱਖੀਵਿੰਡ ਤੋਂ ਵਿਦੇਸ਼ ਗਿਆ ਸੀ, ਜਿਹਦੀ ਡੈਥ ਹੋਈ, ਕੀ ਲੱਗਦਾ ਸੀ ਤੁਹਾਡਾ?
ਮੇਰੇ ਚਾਚੇ ਦਾ ਬੇਟਾ ਹੈ, ਭਰਾ ਲੱਗਦਾ ਮੇਰਾ।
ਕੀ ਗੱਲ ਹੋਈ ਸਾਰੀ?
ਬਸ ਵੀਹ ਕੁ ਦਿਨ ਹੋਏ ਜੇ, ਦੋ ਤਰੀਕ ਨੂੰ ਉੱਥੋਂ ਗਿਆ ਆ।
ਔਰ ਜਾ ਕੇ ਉੱਥੇ ਬਸ ਬਿਮਾਰ ਹੋ ਗਿਆ, ਮੁੜ ਕੇ ਪਤਾ ਨਹੀਂ ਇਨਫੈਕਸ਼ਨ ਹੋ ਗਈ, ਕੀ ਗੱਲ ਬਣੀ, ਕੋਈ ਪਤਾ ਹੀ ਨਹੀਂ ਲੱਗਾ। ਕੱਲ ਅਚਾਨਚੱਕ ਹੀ ਫਿਰ ਮੌਤ ਹੋ ਗਈ ਉਹਦੀ।
ਕੱਲ ਕਿੰਨੇ ਕੁ ਵਜੇ ਦੀ ਗੱਲ ਹੈ?
ਕੱਲ ਇੱਧਰ ਦੇ ਬਾਰਾਂ ਕੁ ਵਜੇ ਦੀ ਗੱਲ ਹੈ, ਉੱਧਰ ਦੇ ਸਵੇਰ ਦਾ ਟਾਈਮ ਸੀ।
ਵੀਰ ਵਿਆਹਿਆ ਹੈ?
ਹਾਂਜੀ, ਵਿਆਹਿਆ, ਬੱਚੇ ਆ ਦੋ ਛੋਟੇ, ਬੇਟੀ ਤੇ ਬੇਟਾ ਹੈ।
ਪਰਿਵਾਰ ਫਿਰ ਵੀਰ ਦੇ ਸਿਰ ਤੇ ਹੀ ਚੱਲਦਾ ਸੀ?
ਵੀਰ ਵੀ ਇੱਥੇ ਤੇ ਅਜੇ ਕੋਈ ਕੰਮ ਨਹੀਂ ਸੀ, ਵਿਚਾਰਾ ਵਿਹਲਾ ਹੀ ਸੀ।
ਕੀ ਮੰਗ ਕਰਦੇ?
ਇਹਦੇ ਪਾਪਾ ਜੀ ਦੀ ਵੀ ਛੋਟਾ ਬਚਪਨ 'ਚ ਹੀ ਇਹਦੇ ਦੀ ਡੈਥ ਹੋ ਗਈ। ਮੰਗ ਤੇ ਹੁਣ ਇਹੋ ਹੀ ਆ, ਅਗਾਂਹ ਬੱਚੇ ਜਵਾਨ ਹੋਣ, ਕੋਈ ਨਾ ਕੋਈ ਸ- ਸਰਕਾਰ ਵੱਲੋਂ ਕੋਈ ਮਦਦ ਕੀਤੀ ਜਾਵੇ, ਕੋਈ ਨੌਕਰੀ, ਕੋਈ ਤਰਸ ਕੀਤਾ ਜਾਵੇ ਪਰਿਵਾਰ ਤੇ।
ਤੇ ਕੋਈ ਵੀਰ ਜੀ, ਜਿਹੜੀ ਬੋਡੀ ਆ ਉਹ ਵਿਦੇਸ਼ ਦੇ ਵਿੱਚ ਹੀ ਆ ਜੇ ਵੀਰ ਦੀ?
ਅਜੇ ਵਿਦੇਸ਼ ਦੇ ਵਿੱਚ ਹੀ ਆ।
ਤੇ ਉਹਨੂੰ ਲਿਆਉਣ ਲਈ ਕੋਈ ਯਤਨ ਕੀਤੇ ਜਾ ਰਹੇ?
ਕੋਸ਼ਿਸ਼ ਕੀਤੀ ਜਾ ਰਹੀ ਹੈ, ਬਾਕੀ ਸਰਕਾਰ ਵੱਲੋਂ ਮੰਗ ਹੈ ਜੇ ਕੋਈ ਹੈਲਪ ਕੀਤੀ ਜਾਵੇ ਤੇ।